ਜੀ ਪਿੰਡ ਬਘੌਰ ਤੇ ਡਾਕਖਾਨਾ ਮਾਨਕੀ। ਇਹਦੇ ਮੁੱਲ ਦੇ ਉੱਤੇ ਜੀ ਸਾਨੂੰ ਵਾਜਬ ਮੁੱਲ ਨਹੀਂ ਮਿਲ ਰਿਹਾ। ਸਰਕਾਰ ਦਾ ਜੋ ਰੇਟ ਰੱਖਿਆ ਹੋਇਆ ਚੌਵੀ ਸੌ ਕੁਛ ਰੁਪਏ ਆ ਜੀ, ਤੇ ਸਾਨੂੰ ਜਿਹੜੀ ਵਿਕ ਰਹੀ ਆ ਦੋ ਹਜ਼ਾਰ ਤੋਂ ਥੱਲੇ ਹੀ ਵਿਕ ਰਹੀ ਆ ਸਾਡੀ ਸੁੱਕੀ ਮੱਕੀ। ਕਿਸਾਨੀ ਦਾ ਜੀ ਜਿੱਦਣ ਦੇ ਜੰਮੇ ਆ ਕਿਸਾਨੀ ਦੇ ਵਿੱਚ ਆ, ਬਾਕੀ ਮੱਕੀ ਦੀ ਪੰਦਰਾਂ ਸਾਲ ਤੋਂ ਕਰ ਰਹੇ ਆ ਲਗਾਤਾਰ ਜੀ।
ਏਰੀਏ ਦੀ ਗੱਲ ਕਰੀਏ ਤਾਂ ਕਿੰਨੀ ਕੁ ਖੇਤੀ ਹੈ ਜਿਹੜੀ ਤੁਸੀਂ ਕਰਦੇ ਹੋ ਤੇ ਕਿੰਨੇ ਚ ਮੱਕੀ ਲਾਈ ਹੈ?
ਜਿਵੇਂ ਚਾਲੀ ਦੇ ਵਿੱਚੋਂ ਕਿਸੇ ਸਾਲ ਪੰਦਰਾਂ ਕਿੱਲੇ ਵੀ ਹੁੰਦੇ ਨੇ ਜੀ, ਕਿਸੇ ਸਾਲ ਪੱਚੀ ਵੀ ਹੁੰਦੇ ਨੇ, ਵੀਹ, ਜਿਵੇਂ ਉਹ ਸਾਡੀਆਂ ਫਸਲਾਂ ਦਾ ਰੁਝਾਨ ਹੁੰਦਾ ਉਹ ਮਾੜਾ ਮੋਟਾ ਘਟਦਾ ਵੱਧਦਾ ਰਹਿੰਦਾ ਹੁੰਦਾ ਜੀ।
ਤੇ ਝੋਨੇ ਨੂੰ ਇਹ ਫ- ਇਹਦੀ ਫਸਲ ਵਧੀਆ ਹੈਗੀ ਆ ਮੱਕੀ ਦੀ, ਕਿਵੇਂ ਲੱਗਦੀ ਆ ਤੁਹਾਨੂੰ?
ਝੋਨੇ ਨਾਲੋਂ ਅੱਜ ਦੀ ਘੜੀ ਦਾ ਜੇ ਸ- ਸਾਨੂੰ ਸਰਕਾਰੀ ਮੁੱਲ ਮਿਲੇ ਤਾਂ ਇਹ ਉਹਦੇ ਨਾਲੋਂ ਵਧੀਆ ਮੱਕੀ ਦਾ
ਸਰਕਾਰੀ ਏਜੰਸੀਆਂ ਕਿਉਂ ਨਹੀਂ ਇੱਧਰ ਧਿਆਨ ਦੇ ਰਹੀਆਂ ਹੈਗੀਆਂ ਮੱਕੀ ਵੱਲ?
ਕਿਉਂਕਿ ਸਰਕਾਰ ਜੇ ਆਪਣਾ ਇਹਨੂੰ ਡੰਡਾ ਮਾੜਾ ਜਿਹਾ ਕੜਾ ਕਰੇ ਤੇ ਐਮਐਸਪੀ ਦੇ ਉੱਤੇ ਜ਼ੋਰ ਦੇਵੇ ਤਾਂ ਕਿਸਾਨ ਵੀ ਜੀਰੀ ਨੂੰ ਛੱਡਣ ਨੂੰ ਤਿਆਰ ਨੇ ਤੇ ਮੱਕੀ ਬੀਜਣ ਨੂੰ ਤਰਜੀਹ ਦੇਣਗੇ ਜੀ।
ਇਹ ਤੇ ਕਿੰਨੀ ਕੁ ਲਾਗਤ ਆਉਂਦੀ ਹੈ, ਕਹਿੰਦਾ ਬੀਜਣ ਤੋਂ ਲੈ ਕੇ ਵੱਢਣ ਤੱਕ ਕਿੰਨੀ ਕੁ ਲਾਗਤ ਆਉਂਦੀ ਹੈ? ਤੇ
ਮੰਨ ਲਓ ਤੁਸੀਂ ਜਿੰਨੀ ਕੁ ਜੀਰੀ ਤੇ ਆਉਂਦੀ ਆ ਉਦੋਂ ਪੰਜ ਚਾਰ ਹਜ਼ਾਰ ਰੁਪਈਆ ਮੱਕੀ ਤੇ ਵੱਧ ਆਉਂਦਾ, ਉਹੋ ਜਿਹੀ ਇਹ ਹੁੰਦੀ ਵੀ ਉਹ ਤੋਂ ਵੱਧ ਹੈ ਜੀ।
ਠੀਕ ਹੈ।
ਮੈਂ ਆਲਮਦੀਪ ਸਿੰਘ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਸਮਰਾਲਾ ਮੰਡੀ।
ਹਾਂ, ਜਿਹੜੀ ਮੱਕੀ ਦੀ ਬੋਲੀ ਹੋ ਰਹੀ ਹੈ, ਰੇਟ ਕਿੰਨਾ ਸਰਕਾਰੀ ਤੇ ਇੱਥੇ ਕਿੰਨੇ ਦੀ ਹੋ ਰਹੀ ਹੈ ਤੇ ਅਸਰ ਕਾਹਦਾ ਪੈ ਰਿਹਾ ਜ਼ਿਆਦਾ?
ਦੇਖੋ, ਗੱਲ ਇਹ ਹੈ ਵੀ ਮੱਕੀ ਦੀ ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਆ ਉਹ ਚੌਵੀ ਸੌ ਰੁਪਏ ਹੈ। ਪਹਿਲਾਂ ਮੀਂਹ ਤੋਂ ਪੈਣ ਤੋਂ ਪਹਿਲਾਂ ਮੱਕੀ ਚੌਵੀ ਸੌ ਤੱਕ ਹੀ ਵਿਕ ਰਹੀ ਸੀ, ਬਾਈ ਸੌ, ਤੇਈ ਸੌ, ਸਾਢੇ ਤੇਈ ਸੌ, ਚੌਵੀ ਸੌ, ਕਿਉਂਕਿ ਮੱਕੀ 'ਚ ਮੋਇਸਚਰ ਕੰਟੈਂਟ ਜ਼ਰੂਰ ਆਉਂਦਾ। ਜਿਹੜੀ ਚੌਦਾਂ ਪੰਦਰਾਂ ਮੋਇਸਚਰ ਵਾਲੀਆਂ ਮੱਕੀਆਂ ਨੇ ਉਹ ਵਿਕਦੀਆਂ ਸੀਗੀਆਂ ਇਸ ਭਾਅ। ਸਰਕਾਰ ਦਾ ਜਿਹੜਾ ਭਾਅ ਹੈ ਉਹ ਪੂਰੀ ਸੁੱਕੀ ਮੱਕੀ ਦਾ ਭਾਅ ਹੈ, ਉਹ ਹੁਣ ਧੁੱਪਾਂ ਨਿਕਲਦੀ ਨਹੀਂ, ਉਨੀ ਮੱਕੀ ਸੁੱਕਦੀ ਨਹੀਂ। ਦੂਜੀ ਗੱਲ, ਜਿਹੜੀ ਬਾਰਿਸ਼ ਹੋਈ ਆ ਬਹੁਤ ਜ਼ਿਆਦਾ, ਉਹਦੇ ਨਾਲ ਮੱਕੀ ਨੂੰ ਸਾਰੀ ਨੂੰ ਫੰਗਸ ਲੱਗ ਗਈ, ਇਹ ਜਿਹੜੀ ਕੁਆਲਿਟੀ ਆ ਉਹ ਬਹੁਤ ਡਾਊਨ ਹੋ ਗਈ, ਉਹਦੇ ਕਰਕੇ ਭਾਅ 'ਚ ਫਰਕ ਪਿਆ। ਦੂਜਾ, ਜਿਹੜੀ ਬਾਹਰੋਂ ਮੱਕੀ ਆਉਣ ਦਾ ਸਰਕਾਰ ਦੀਆਂ ਖਬਰਾਂ ਆ ਗਈਆਂ, ਉਹਦੇ ਨਾਲ ਵੀ ਮੱਕੀ 'ਚ ਘੱਟੋ ਘੱਟ ਸੌ ਰੁਪਏ ਦਾ ਫਰਕ ਪੈ ਗਿਆ। ਸਭ ਤੋਂ ਜ਼ਿਆਦਾ ਜਿਹੜਾ ਫਰਕ ਪਿਆ ਮੱਕੀ ਦੇ ਭਾਅ 'ਚ ਉਹ ਮੀਂਹ ਦੇ ਨਾਲ ਪਿਆ। ਮੀਂਹ 'ਚ ਸਾਰੀ ਮੱਕੀ ਇੱਕਦਮ ਬਾਰਿਸ਼ ਆ ਗਈ, ਥੋੜ੍ਹੀਆਂ ਹੀ ਢੇਰੀਆਂ ਢੱਕੀਆਂ ਗਈਆਂ ਨੇ ਬਾਕੀ, ਕਿਉਂਕਿ ਸਾਰੀ ਮੰਡੀ 'ਚ ਦਾਣਾ ਦਾਣਾ ਖਿਲ ਰਿਹਾ ਹੁੰਦਾ, ਇੰਨੇ ਨੂੰ ਬ- ਇੱਕ ਮਿੰਟ 'ਚ ਢੱਕਣਾ ਬਹੁਤ ਔਖਾ ਹੈ। ਉਦੋਂ ਚਾਣਚੱਕ ਬਰਸਾਤ ਆਈ ਹੈ। ਹੁਣ ਤਾਂ ਅਸੀਂ ਢੇਰੀਆਂ ਇਕੱਠੀਆਂ ਕਰਕੇ ਰੱਖਦੇ ਹਾਂ, ਉਹਨਾਂ ਦੇ ਸ਼ਾਮ ਨੂੰ ਤਰਪਾਲਾਂ ਦੇ ਕੇ ਜਾਂਦੇ ਹਾਂ। ਉਹ ਜਿਹੜੀ ਪਹਿਲੀ ਬਰਸਾਤ ਇਹ ਭਾਰੀ ਹੋ ਗਈ, ਉਹਦੇ ਨਾਲ ਇਹ ਨੁਕਸਾਨ ਹੋਇਆ, ਉਹਦੇ ਨਾਲ ਆੜ੍ਹਤੀਏ ਦਾ ਵੀ ਨੁਕਸਾਨ ਹੋਇਆ, ਲੇਬਰ ਦਾ ਵੀ ਹੋਇਆ, ਜ਼ਿਮੀਂਦਾਰ ਦਾ ਤਾਂ ਹੋਇਆ ਹੀ ਹੋਇਆ।
ਪ੍ਰਧਾਨ ਜੀ, ਗੱਲ ਕਰੀਏ ਜਿਵੇਂ ਚੌਵੀ ਸੌ ਰੁਪਏ ਤੁਸੀਂ ਭਾਅ ਕਹਿੰਦੇ ਹੋ, ਜਿਹੜਾ ਰੇਟ ਅਠਾਰਾਂ ਉੱਨੀ ਸੌ ਨੂੰ ਵੱਧ ਰਿਹਾ, ਬਹੁਤ ਜ਼ਿਆਦਾ ਨੁਕਸਾਨ ਹੈ ਜੀ ਫਿਰ ਤਾਂ।
ਕਿਸਾਨ ਨੂੰ ਘਾਟਾ ਕਿਵੇਂ ਪੂਰਾ ਕਰੂ?
ਦੇਖੋ, ਸਰਕਾਰ ਘਾਟਾ ਇਹ ਪੂਰਾ ਕਰ ਸਕਦੀ ਹੈ। ਸਰਕਾਰ ਨੇ ਭਾਅ ਤਾਂ ਅਨਾਉਂਸ ਕਰਤਾ, ਕੋਈ ਗਵਰਨਮੈਂਟ ਦੀ ਏਜੰਸੀ ਹੈ ਮੰਡੀ 'ਚ?
ਗਵਰਨਮੈਂਟ ਨੂੰ ਮਾਰਕਫੈਡ ਆ, ਗਵਰਨਮੈਂਟ ਕੋਲ ਇੰਨੇ ਮਹਿਕਮੇ ਨੇ, ਗਵਰਨਮੈਂਟ ਫੀਡ ਵੀ ਬਣਾ ਰਹੀ ਹੈ ਵੇਰਕਾ ਦੀ, ਕਿਤੇ ਨਾ ਕਿਤੇ ਉਹਨਾਂ ਨੂੰ ਖਰੀਦਣੀ ਚਾਹੀਦੀ ਹੈ। ਜੇ ਕੋਈ ਮਹਿਕਮਾ ਬੋਲੀ ਨਹੀਂ, ਮਹਿਕਮਾ ਕੋਈ ਇੰਟਰਫੀਅਰ ਹੀ ਨਹੀਂ ਕਰਦਾ ਮੱਕੀ 'ਚ।
ਇਹ ਹੁਣ ਤਾਂ ਕੋਈ ਵੀ ਮਹਿਕਮਾ ਬੋਲੀ ਲਾਉਣ ਨਹੀਂ ਆਇਆ।
ਪਿਛਲੇ ਸਾਲ ਅਸੀਂ ਵੇਰਕਾ ਦੀ ਖਰੀਦ ਲਿਆਈ ਸੀ, ਉਹ ਉਹਨਾਂ ਨਾਲ ਵੀ ਕੋਈ ਕਈ ਰਾਜ ਰੌਲੇ ਹੋ ਜਾਂਦੇ ਨੇ। ਇੱਥੋਂ ਮੱਕੀ ਕੁਛ ਹੋਰ ਖਰੀਦਦੇ ਨੇ, ਉੱਥੇ ਜਾ ਕੇ ਲਾਉਣ ਮੌਕੇ ਰੌਲਾ ਪੈ ਜਾਂਦਾ। ਅੱਛਾ, ਮੱਕੀ ਜਿਹੜੀ ਆ ਬਰਸਾਤੀ ਮੱਕੀ ਹੈ, ਇਹਦਾ ਪ੍ਰੋਬਲਮ ਇਹ ਹੈ, ਅੱਜ ਖਰੀਦੀ ਹੈ, ਕੱਲ ਨੂੰ ਮੀਂਹ ਪੈ ਗਿਆ, ਉਹ ਭਿੱਜ ਜਾਂਦੀ ਹੈ। ਉੱਪਰੋਂ ਬੋਰੀਆਂ ਸੁੱਕੀਆਂ ਹੁੰਦੀਆਂ ਨੇ, ਥੱਲਿਓਂ ਗਿੱਲੀਆਂ ਹੁੰਦੀਆਂ ਨੇ। ਇਹਨਾਂ ਬਹੁਤ ਪ੍ਰੋਬਲਮਾਂ ਨੇ ਮੱਕੀ ਦੀ ਖਰੀਦ 'ਚ। ਉਹਦੇ ਕਰਕੇ ਸਰਕਾਰ ਦੀ ਕੋਈ ਏਜੰਸੀ ਤੇ ਚ ਆ ਕੇ ਨਹੀਂ ਰਾਜੀ, ਇਹ ਤਾਂ ਪ੍ਰਾਈਵੇਟ ਅਦਾਰੇ ਖਰੀਦ ਰਹੇ ਨੇ।
ਪ੍ਰਧਾਨ ਜੀ, ਕਹਿਣ ਦਾ ਮਤਲਬ ਹੈ ਵੀ ਸਰਕਾਰ ਦਾ ਮੱਕੀ ਦੀ ਫਸਲ ਵੱਲ ਕੋਈ ਧਿਆਨ ਨਹੀਂ, ਪ੍ਰਾਈਵੇਟ ਹੀ ਚੱਕੂ।
ਸਰਕਾਰ ਸਰਕਾਰ ਨੇ ਐਮਐਸਪੀ ਤਾਂ ਬੰਨਤੀ, ਪਰ ਸਰਕਾਰ ਨੇ ਕਿਤੇ ਪੰਜਾਬ 'ਚ ਇੱਕ ਬੋਰੀ ਖਰੀਦੀ ਦਿਖਾ ਦਿਓ। ਜਿੰਨਾ ਚਿਰ ਸਰਕਾਰ ਇਸ ਫੀਲਡ 'ਚ ਨਹੀਂ ਆਉਂਦੀ, ਮੱਕੀ ਮਹਿੰਗੀ ਨਹੀਂ ਹੁੰਦੀ।